ਪਿਛਲੇ ਇੱਕ ਹਫ਼ਤੇ ਤੋਂ ਗੁਰਦਾਸਪੁਰ ਸ਼ਹਿਰ ਅੰਦਰ ਕੂੜੇ ਦਾ ਵਿਵਾਦ ਜਿਹੜਾ ਉਹ ਭਖਿਆ ਹੋਇਆ ਸੀ। ਆਖਰਕਾਰ ਇਹ ਵਿਵਾਦ ਜਿਹੜਾ ਵਾ ਹੁਣ ਮੁੱਕਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੇ ਵੱਲੋਂ ਇਸ ਦਾ ਹੱਲ ਜਿਹੜਾ ਵਾ ਉਹ ਲੱਭ ਲਿਆ ਗਿਆ ਵਾ। ਦੱਸਿਆ ਜਾ ਰਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੇ ਕਹਿਤਾ ਕਿ ਇੱਕ ਹਫ਼ਤੇ ਦੀ ਜਗ੍ਹਾ ਜਿਹੜੀ ਉਹਨੂੰ ਲੱਭ ਦਿੱਤੀ ਗਈ ਆ। ਵਿਧਾਇਕ ਪਾਹੜਾ ਸਾਡੇ ਨਾਲ ਨੇ। ਸਰ, ਦੱਸ ਦਿਓ ਜੀ, ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਵਾ ਇਹ ਮਸਲਾ ਭਖਿਆ ਹੋਇਆ ਸੀ ਵਿਵਾਦ ਕੂੜੇ ਦਾ, ਆਖਰਕਾਰ ਇਹ ਮਸਲਾ ਜਿਹੜਾ ਤੁਸੀਂ ਸੋਲਵ ਕਰਵਾਤਾ ਵਾ, ਕੀ ਇਹਦਾ ਬਦਲ ਲੱਭਿਆ ਗਿਆ ਹੁਣ?
ਬਸ ਇਹਦਾ ਬਦਲ ਇਹੀ ਆ ਕਿ ਮੈਂ ਹਫ਼ਤੇ ਦਾ ਪ੍ਰਬੰਧ ਕੀਤਾ ਆ। ਜਿਹੜਾ ਪਿਛਲੇ ਚਾਰ ਪੰਜ ਦਿਨਾਂ ਦਾ ਲਗਭਗ ਸੌ ਟਨ ਕੂੜਾ ਆ, ਉਹਦਾ ਪ੍ਰਬੰਧ ਮੈਂ ਕਿਤੇ ਬਾਹਰਲੇ ਸ਼ਹਿਰ ਨਾਂ ਨਹੀਂ ਲੈਣਾ, ਫਿਰ ਸ਼ਰਾਰਤ ਕਰਦੇ ਇਹੋ ਜਿਹੇ ਬੰਦੇ। ਸੋ ਮੈਂ ਪ੍ਰਬੰਧ ਐਮੀਕੇਬਲੀ ਉਹਨਾਂ ਨਾਲ ਕਰ ਲਿਆ, ਬੇਨਤੀ ਕੀਤੀ ਆ, ਔਰ ਜਿੰਨੇ ਵੀ ਕੋਈ ਸੌ ਟਨ ਦੇ ਕਰੀਬ ਕੂੜਾ ਉੱਥੇ ਚੱਲਿਆ। ਉਸ ਤੋਂ ਬਾਅਦ ਜਿਹੜਾ ਮੈਨੂੰ ਡੀ ਸਾਹਿਬ ਨੇ ਜੋ ਗੱਲ ਹੁਣ ਮੈਂ ਕੀਤੀ ਆ, ਮੈਂ ਕਿਹਾ ਜੀ, ਮੈਂ ਕਹਿੰਦੇ ਇੱਕ ਹਫ਼ਤੇ ਦਾ ਪ੍ਰਬੰਧ ਪਾਹੜਾ ਸਾਹਿਬ ਔਖੇ ਸੌਖੇ ਕਰੋ, ਸਿਆਣੇ ਹੋ। ਮੈਂ ਇੱਕ ਹਫ਼ਤੇ ਦਾ ਪ੍ਰਬੰਧ ਕਰ ਲਿਆ। ਇੱਕ ਕਿਸੇ ਮੇਰੇ ਵਰਕਰ ਦਾ ਪਲਾਟ ਆ, ਉਹਦੇ ਨਾਲ ਗੱਲ ਕਰ ਲਈ ਆ। ਇੱਕ ਕਿਸੇ ਦੇ ਵਰਕਰ ਦੀ ਕੋਈ ਜ਼ਮੀਨ ਸੀਗੀ ਚਾਰ ਕੁ ਕਨਾਲਾਂ, ਤਿੰਨ ਚਾਰ ਕਨਾਲਾਂ, ਉਹਦੇ ਨਾਲ ਬੇਨਤੀ ਕੀਤੀ ਆ। ਤੋਂ ਲਗਭਗ ਹਫ਼ਤੇ ਦਸ ਦਿਨ ਦਾ ਪ੍ਰਬੰਧ ਕੀਤਾ ਆ। ਸੋ ਇਸ ਕਰਕੇ ਉਦੋਂ ਬਾਅਦ ਡੀ ਸਾਹਿਬ ਨੇ ਕਿਹਾ ਕਿ ਮੈਂ ਹੰਡਰਡ ਪਰਸੈਂਟ ਇਹ ਤੋਂ ਬਾਅਦ ਅਸੀਂ ਪ੍ਰਬੰਧ ਕਰ ਲਾਂਗੇ ਔਰ ਅਸੀਂ ਆਪਣਾ ਸਟੈਂਡ ਲੈ ਕੇ ਜਿਹੜਾ ਫੈਸਲਾ ਇਸ ਵਾਰ ਕਰਾਂਗੇ, ਕਿਉਂਕਿ ਪਹਿਲਾਂ ਵੀ ਅਸੀਂ ਇਹ ਪ੍ਰਬੰਧ ਆਪਣੇ ਪੱਧਰ ਤੇ ਕੀਤੇ ਸੀ, ਹੁਣ ਵੀ ਅਸੀਂ ਆਪਣੇ ਪੱਧਰ ਤੇ ਕੀਤਾ ਆ। ਕਿਸੇ ਨੇ ਕਿਹਾ ਨਹੀਂ, ਕਿਉਂਕਿ ਜੋ ਮਸਲਾ ਸੀਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਆ। ਪਰ ਅਸੀਂ ਇਹਦੇ ਇਹੋ ਜਿਹੀ ਚੀਜ਼ਾਂ ਤੇ ਰਾਜਨੀਤੀ ਕਰਨੀ ਨਾ ਜ਼ਿੰਦਗੀ 'ਚ ਸਿੱਖੀ ਤੇ ਨਾ ਕਰਨੀ ਆ। ਸੋ ਮੈਂ ਸਾਰੇ ਮੁਲਾਜ਼ਮਾਂ ਨੂੰ ਆ ਕੇ ਤੇ ਰਿਕੁਐਸਟ ਕੀਤੀ, ਪ੍ਰਧਾਨ ਨੂੰ ਵੀ ਬੇਨਤੀ ਕੀਤੀ ਆ, ਸਾਰੇ ਮੁਲਾਜ਼ਮਾਂ ਨੇ ਮੇਰੀ ਗੱਲ ਮੰਨ ਲਈ ਆ ਔਰ ਇਹ ਹੜਤਾਲ ਖਤਮ ਕਰਕੇ ਆ ਤੁਹਾਡੇ ਸਾਹਮਣੇ ਸਾਰੀਆਂ ਟਰਾਲੀਆਂ, ਟਰੈਕਟਰ, ਟਿੱਪਰਾਂ ਚੱਲੇ ਆ। ਵੱਡੇ ਟਿੱਪਰ ਹੁਣ ਮੈਂ ਅਸੀਂ ਕਿਰਾਏ ਤੇ ਮੰਗਾ ਕੇ ਤੇ ਸਾਰਾ ਕੂੜਾ ਇੱਕ ਥਾਂ ਤੋਂ ਇਕੱਠਾ ਕਰਕੇ ਉਹਨਾਂ 'ਚ ਪਾ ਕੇ, ਜਿੱਥੇ ਵੀ ਮੈਂ ਇਹਨਾਂ ਨੂੰ ਕਿਹਾ ਆ, ਮੈਂ ਨਾਲ ਗੱਡੀ ਆਪ ਲੈ ਕੇ ਜਾਵਾਂਗਾ ਤਾਂ ਜੋ ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਔਰ ਉਹ ਕੂੜਾ ਉੱਥੇ ਉਸ ਸ਼ਹਿਰ ਦੇ ਵਿੱਚ ਸਟਾ ਕੇ ਜਿਹੜਾ ਆਉਣ ਲੱਗਿਆ।
ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਕੂੜਾ ਵਾ ਸ਼ਹਿਰ ਦੇ ਅੰਦਰ ਪਿਆ, ਕਿਸੇ ਦਾ ਹੁਣ ਫੋਨ ਆਇਆ ਸੀ, ਵਰਕਰ ਲੋਕਾਂ ਦਾ ਫੋਨ ਆਇਆ ਸੀ ਜਾਂ ਕਿ ਆਪਣੇ ਤੌਰ ਤੇ ਕਰ ਰਹੇ ਹੋ?
ਮੇਰੇ ਕੋਲ ਰੰਧਾਵਾ ਸਾਹਿਬ ਬੈਠੇ ਸੀ, ਅਸੀਂ ਦੋਵੇਂ ਵੈਸੇ ਹੀ ਖਾਣਾ ਖਾ ਰਹੇ ਸੀ ਇਕੱਠੇ, ਨਾਲ ਹਰਪ੍ਰਤਾਪ ਅਜਨਾਲਾ ਜੀ ਬੈਠੇ ਸੀ। ਮੈਂ ਕਿਹਾ ਰੰਧਾਵਾ ਸਾਹਿਬ, ਸ਼ਹਿਰ ਵਾਲੇ ਬੜੇ ਤੰਗ ਆ। ਕਹਿੰਦੇ ਪਾਹੜਾ ਲੱਭ ਯਾਰ ਕਿਤੋਂ ਜਗ੍ਹਾ। ਮੈਂ ਉਹਨਾਂ ਦੇ ਬੈਠਿਆਂ ਹੀ ਨਾ ਇੱਕ ਦੋ ਬੰਦਿਆਂ ਨੂੰ ਫੋਨ ਮਾਰਿਆ। ਮੈਂ ਕਿਹਾ ਯਾਰ ਬੇਨਤੀ ਆ, ਲੜਾਈ ਤੇ ਚੱਲਦੀ ਰਹਿਣੀ ਆ, ਪ੍ਰਸ਼ਾਸਨ ਨਾਲ ਚੱਲ ਲਾਂਗੇ। ਮੈਂ ਕਿਹਾ ਕਿਤੇ ਨਾ ਪ੍ਰਸ਼ਾਸਨ ਭੱਜਣਾ ਨਾ ਅਸੀਂ ਭੱਜਣਾ, ਤੇ ਯਾਰ ਮੇਰੀ ਬੇਨਤੀ ਆ, ਮੇਰੀ ਆਤਮਾ ਕਹਿਣ ਡਈ ਆ ਵੀ ਕੱਢੀਏ। ਅੱਗੇ ਵੀ ਅਸੀਂ ਹੱਲ ਕੱਢਿਆ, ਹੁਣ ਵੀ ਅਸੀਂ ਕੱਢਾਂਗੇ। ਤੇ ਪ੍ਰਧਾਨ ਕਮੇਟੀ ਘਰ ਸੀ, ਰੰਧਾਵਾ ਸਾਹਿਬ ਨੇ ਬੁਲਾਇਆ ਵੀ ਘਰ ਆ। ਅਸੀਂ ਘਰ ਬਹਿ ਕੇ ਆਪਣੇ ਪੱਧਰ ਤੇ ਇਹ ਫੈਸਲਾ ਲਿਆ ਆ ਕਿ ਜਿਹੜਾ ਪ੍ਰਧਾਨ ਨੂੰ ਵੀ ਕਿਹਾ, ਆਪਣੇ ਮੁਲਾਜ਼ਮ ਸਾਰਿਆਂ ਨੂੰ, ਮੈਂ ਆਉਂਦਾ ਉੱਥੇ ਤੇ ਮੈਂ ਤੁਹਾਡਾ ਪ੍ਰਬੰਧ ਅੱਜ ਦੇ ਕੂੜੇ ਦਾ ਵੀ ਕਰ ਦਿੰਦਾ ਤੇ ਜਿਹੜਾ ਹਫਤੇ ਦਾ ਹਫਤੇ ਦਾ ਜਿਹੜਾ ਕੰਮ ਆ ਉਹਦਾ ਪ੍ਰਬੰਧ ਵੀ ਮੈਂ ਬਦਲਵਾਂ ਤੁਹਾਨੂੰ ਕੱਢ ਕੇ ਦੇ ਦਿੰਦਾ। ਤੇ ਇਹਨਾਂ ਨੇ ਵੀ ਕਿਹਾ ਵੀ ਤੁਸੀਂ ਸਾਨੂੰ ਪ੍ਰਬੰਧ ਕਰ ਦਿਓ, ਉਹ ਹੋ ਗਿਆ ਆ। ਸੋ ਇਸ ਕਰਕੇ ਇਹ ਤੁਰੰਤ ਜਿਹੜੀਆਂ ਗੱਡੀਆਂ ਜਿਹੜੀਆਂ ਅਸੀਂ ਤੋਰਤੀਆਂ, ਔਰ ਕੱਲ੍ਹ ਐਤਵਾਰ ਛੁੱਟੀ ਆ, ਪ੍ਰਧਾਨ ਹੋਣਾਂ ਨੇ ਆਪਣੇ ਮੁਲਾਜ਼ਮਾਂ ਨੂੰ ਬੇਨਤੀ ਕਰ ਲਈ ਆ ਵੀ ਕੱਲ੍ਹ ਕੋਈ ਛੁੱਟੀ ਨਾ ਕਰੇ। ਕੱਲ੍ਹ ਤੱਕ ਸਵੇਰ ਤੱਕ ਤੇ ਦੁਪਹਿਰ ਸ਼ਾਮ ਤੱਕ ਸ਼ਾਮ ਤੱਕ ਅਸੀਂ ਸਾਰਾ ਸ਼ਹਿਰ ਜਿਹੜਾ ਕਲੀਨ ਕਰਕੇ ਆ ਫੁੱਲ ਵਰਗਾ ਕਰ ਦਿਆਂਗੇ।
ਜਿਸ ਤਰ੍ਹਾਂ ਤੁਸੀਂ ਆਪ ਕਹਿ ਰਹੇ ਹੋ ਕਿ ਇੱਕ ਹਫ਼ਤੇ ਦਾ ਜਿਹੜਾ ਤੁਹਾਡੇ ਕੋਲ ਪ੍ਰਬੰਧ ਹੈਗਾ ਵਾ, ਲੇਕਿਨ ਇੱਕ ਹਫ਼ਤਾ ਬੀਤਣ ਤੋਂ ਬਾਅਦ ਫਿਰ ਕੀ ਕੀਤਾ ਜਾਊਗਾ? ਡੀ ਸਾਹਿਬ ਨਾਲ ਕੋਈ ਗੱਲ ਹੋਈ ਹੈ?
ਇੱਕ ਹਫ਼ਤੇ ਤੋਂ ਬਾਅਦ ਤੇ ਜੇ ਤੁਹਾਡੀਆਂ ਲੱਤਾਂ, ਮੈਂ ਕਹਿੰਦਾ ਪੱਤਰਕਾਰ ਵੀ ਜਾਨ ਰੱਖਣ ਮਾੜੀ ਜੀ, ਜਿਹੜੇ ਲੀਡਰ ਸ਼ਰਾਰਤ ਕਰਦੇ ਉਹਨਾਂ ਨੂੰ ਵੀ ਕਿਤੇ ਸਵਾਲ ਪੁੱਛ ਲਓ, ਉਹਨਾਂ ਨੂੰ ਵੀ ਪੁੱਛਣਾ ਬਣਦਾ ਨਾ ਕਿ ਸਿਆਸਤ ਕਰਕੇ ਅੱਗ ਲਾ ਕੇ ਆਪ ਉੱਥੇ, ਤੇ ਉਹ ਵੀ ਦੱਸਣ ਨਾ ਕਿ ਜੇ ਕਿਸੇ ਬੰਦ ਕਰਾਉਣਾ ਪ੍ਰਬੰਧ ਵੀ ਕਰਕੇ ਦਿਓ। ਫਿਰ ਜੇ ਪ੍ਰਸ਼ਾਸਨ ਤੁਸੀਂ ਆਪਣੇ ਹਿਸਾਬ ਨਾਲ ਨਚਾਉਣਾ ਆ ਤੇ ਪ੍ਰਬੰਧ ਵੀ ਕਰਕੇ ਦਿਓ, ਪਰ ਉਹਨਾਂ ਲੋਕਾਂ ਤੋਂ ਆਸ ਨਹੀਂ ਨਾ ਕੀਤੀ ਜਾ ਸਕਦੀ।
ਪਰ ਉਹ ਲੋਕ ਕਹਿੰਦੇ ਨੇ ਪਾਹੜਾ ਸਾਹਿਬ ਸਿਆਸਤ ਕਰ ਰਿਹਾ ਜੀ, ਐਮਐਲਏ ਸਾਹਿਬ ਸਿਆਸਤ ਕਰ ਰਹੇ ਆ।
ਮਤਲਬ ਉਹ ਕਿਵੇਂ, ਮੈਨੂੰ ਵੀ ਸਮਝਾਓ।
ਉਹ ਗੱਲ ਇਹ ਕਹਿੰਦੇ ਨੇ, ਕਹਿੰਦੇ ਨੇ ਕਿ ਪਾਹੜਾ ਸਾਹਿਬ ਸਿਆਸਤ ਕਰ ਰਹੇ ਨੇ, ਲੋਕ ਵੀ ਕਹਿ ਰਹੇ ਨੇ।
ਉਹਦੀ ਛੱਡੋ, ਤੁਸੀਂ ਦੱਸ ਦਿਓ, not as a ਪੱਤਰਕਾਰ, ਤੁਸੀਂ ਦੱਸ ਦਿਓ ਮੈਂ ਕਿਹੜੀ ਸਿਆਸਤ ਕੀਤੀ ਆ।
ਹਾਂ, ਉਹ ਕਹਿ ਰਹੇ ਕਿ ਹੱਲ ਇਹਦਾ ਹੋ ਸਕਦਾ ਸੀਗਾ, ਲੇਕਿਨ ਜਾਣਬੁੱਝ ਕੇ ਇਸ ਮਸਲੇ ਨੂੰ ਉਲਝਾਇਆ ਗਿਆ ਜੀ।
ਹੱਲ ਤੇ ਹੋਇਆ ਇਹ, ਮੈਨੂੰ ਦੱਸ ਦਿਓ ਕਿੱਦਾਂ ਹੋ ਸਕਦਾ। ਹੁਣ ਕਰ ਲੈਣ, ਹੁਣ ਕੀ ਹੋ ਗਿਆ, ਹੁਣ ਕਰ ਲੈਣ। ਮੈਂ ਤੇ ਹਫ਼ਤੇ ਦਾ ਪ੍ਰਬੰਧ ਕੀਤਾ, ਹੁਣ ਕਰ ਲੈਣ। ਐਵੇਂ ਗੱਲਾਂ ਮਾਰੀ ਜਾਣੀਆਂ। ਪਿਛਲੇ ਦੋ ਮਹੀਨੇ ਤੋਂ ਕਿੱਥੇ ਜਾ ਰਿਹਾ ਕੂੜਾ? ਲੈ ਮੈਨੂੰ ਕੋਈ ਦੱਸ ਦੇ ਪ੍ਰਸ਼ਾਸਨ ਵਾਲਾ ਵੀ ਕਿੱਥੇ ਕੂੜਾ ਜਾਣ ਡਿਆ। ਕੋਈ ਮੇਰਾ ਸ਼ਹਿਰ ਦਾ ਵਾਸੀ ਦੱਸ ਦੇ ਵੀ ਕੂੜਾ ਕਿੱਥੇ ਜਾ ਰਿਹਾ, ਕਿਸੇ ਨੂੰ ਪਤਾ? ਮੈਂ ਤਰਲੇ ਲੈਂਦਾ ਫਿਰਨਾ, ਪ੍ਰਧਾਨ ਤਰਲੇ ਲੈਂਦਾ ਫਿਰਦਾ, ਕਦੀ ਕਿਸੇ ਦੇ ਪਲਾਟ 'ਚ ਅਸੀਂ ਪਵਾ ਰਹੇ ਹਾਂ ਕੂੜਾ, ਕਦੀ ਕਿਸੇ ਦੇ ਆਪਣੇ ਵਰਕਰ ਦੀ ਪੈਲੀ 'ਚ ਪਵਾ ਰਹੇ ਹਾਂ, ਉਹਦੇ ਉੱਤੇ ਮਿੱਟੀ ਨਵੀਂ ਪਾ ਰਹੇ ਹਾਂ। ਇਹ ਤੇ ਕਿਸੇ ਨੂੰ ਵੀ ਨਹੀਂ ਪਤਾ ਕੂੜਾ ਕਿੱਥੇ ਜਾ ਰਿਹਾ। ਹੁਣ ਵੀ ਜਿਹੜਾ ਹਫ਼ਤੇ ਦਸ ਦਿਨ ਦਾ ਪ੍ਰਬੰਧ ਕੀਤਾ, ਫਿਰ ਮੈਂ ਆਪਣੇ ਪੱਧਰ ਤੇ ਤੇ ਮੈਂ ਤੇ ਪ੍ਰਧਾਨ ਨੇ ਕੀਤਾ, ਕਿਸੇ ਨੇ ਕੀਤਾ, ਇਹ ਪ੍ਰਸ਼ਾਸਨ ਨੇ ਕੀਤਾ। ਸੋ ਡੀਸੀ ਸਾਹਿਬ, ਏਡੀਸੀ ਸਾਹਿਬ, ਪ੍ਰਸ਼ਾਸਨ ਸਾਰਾ ਹੀ ਚਾਹੁੰਦਾ ਹੱਲ ਕੱਢਣਾ। ਮਜਬੂਰੀ ਆ ਕੇ ਇਹ ਬਣਦੀ ਆ ਵੀ ਹੱਲ ਕੱਢਣ ਨਹੀਂ ਦੇਣਾ। ਤੇ ਇਹ ਵੀ ਗੱਲ ਆ ਕਿ ਬਹੁਤਾ ਦੇਰ ਲੱਛਣ ਨਹੀਂ ਮੈਂ ਵੇਖਣੇ। ਮੈਨੂੰ ਆਪਣੇ ਸ਼ਹਿਰ ਵਾਸਤੇ ਜਿੱਡਾ ਮਰਜ਼ੀ ਵੱਡਾ ਸਟੈਂਡ ਲੈਣਾ ਪਿਆ, ਅਗਲੀ ਵਾਰ ਆ ਧਰਨਾ ਧੁਰਨਾ ਨਹੀਂ ਦੇਣਾ, ਤੁੰਨ ਕੇ ਰੱਖ ਦੂੰਗਾ ਜਿਹੜਾ ਹੁਣ ਕੂੜਾ ਡੱਕੇਗਾ।
ਪ੍ਰਧਾਨ ਸਾਹਿਬ ਦੱਸਦੇ ਜੀ, ਹੁਣ ਕੀ ਹੱਲ ਕੀਤਾ ਗਿਆ ਵਾ, ਕਿੱਥੇ ਸਾਰਾ ਕੂੜਾ ਸਟੋਰ ਕੀਤਾ ਜਾਵੇਗਾ, ਇਸ ਤੋਂ ਬਾਅਦ ਕਿੱਥੋਂ ਖੜਿਆ ਜਾਵੇਗਾ,
ਦੇਖੋ, ਜਿਹੜਾ ਕੂੜੇ ਦੀ ਗੱਲ ਆ, ਆਪਾਂ ਸਾਰਾ ਅੱਜ ਕਲੈਕਟ ਕਰਕੇ ਇੱਕ ਜਗ੍ਹਾ ਡੰਪ ਕਰਾਂਗੇ। ਉੱਥੋਂ ਮੁੜ ਕੇ ਹੈਵੇ ਮੰਗਾਏ ਨੇ ਟਿੱਪਰ, ਤੇ ਟਿੱਪਰਾਂ ਦੇ ਨਾਲ ਕੂੜਾ ਜਿਹੜਾ ਅਗਲੇ ਸਥਾਨ ਤੇ ਲੈ ਕੇ ਜਾ ਸਕਦਾ। ਮੈਂ ਇਹ ਨਹੀਂ ਦੱਸਣਾ ਕਿੱਥੇ ਖੜਨਾ, ਇੱਥੋਂ ਦੇ ਲੀਡਰ ਫੇਰ ਉਂਗਲ ਦੇ ਦੇਣੀ ਹੈ ਕਿਸੇ ਨੂੰ ਵੀ ਉੱਥੇ ਕੂੜਾ ਨਾ ਲੱਗਣ ਦਿਓ। ਸੋ ਪ੍ਰਬੰਧ ਕਰ ਲਿਆ। ਪਹਿਲਾਂ ਵੀ ਦੋ ਮਹੀਨੇ ਮੈਂ ਆਪਣੇ ਪੱਧਰ ਤੇ ਪ੍ਰਬੰਧ ਕੀਤਾ ਸੀ, ਦੋ ਮਹੀਨੇ ਕੂੜਾ ਜਗ੍ਹਾ ਨਾ ਹੋਣ ਦੇ ਬਾਵਜੂਦ ਵੀ ਮੈਂ ਸ਼ਹਿਰ ਚੋਂ ਚੁਕਾਉਂਦਾ ਰਿਹਾ। ਸੋ ਅੱਜ ਹਫ਼ਤੇ ਦਾ ਪ੍ਰਬੰਧ ਅਸੀਂ ਅੱਗੇ ਵੀ ਕਰ ਲਿਆ। ਸੋ ਹੁਣ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਹੋਈ ਆ ਵੀ ਤੁਸੀਂ ਵੀ ਕੋਈ ਜਗ੍ਹਾ ਦੇਖੋ, ਜ਼ਰੂਰੀ ਨਹੀਂ ਵੀ ਅਸੀਂ ਇੱਥੇ ਜਿਹੜੀ ਜਗ੍ਹਾ ਲਈ ਆ, ਜੇ ਤੁਹਾਨੂੰ ਲੱਗਦਾ ਵੀ ਨਹੀਂ ਢੁਕਵੀਂ ਤੇ ਢੁਕਵੀਂ ਜਗ੍ਹਾ ਦਿਓ, ਅਸੀਂ ਉੱਥੇ ਉਹਦਾ ਕਿਰਾਇਆ ਦੇਣ ਨੂੰ ਤਿਆਰ ਆ ਨਗਰ ਕੌਂਸਲ, ਤੇ ਆਪਣੇ ਜਿਹੜਾ ਉੱਥੇ ਪ੍ਰੋਜੈਕਟ ਜਿਹੜਾ ਅਸੀਂ ਉੱਥੇ ਸ਼ਿਫਟ ਕਰਨ ਨੂੰ ਤਿਆਰ।
ਕਿੰਨੇ ਦਿਨਾਂ ਵਿੱਚ ਜਿਹੜਾ ਸ਼ਹਿਰ ਬਿਲਕੁਲ ਸਾਫ਼ ਹੋ ਜਾਏਗਾ?
ਇਹ ਕੱਲ੍ਹ ਰਾਤ ਤੱਕ, ਕਿਉਂਕਿ ਕੱਲ੍ਹ ਛੁੱਟੀ ਹੈ, ਸੰਡੇ ਛੁੱਟੀ ਹੈ, ਪਰ ਮੈਨੂੰ ਕੋਈ ਵੀ ਮੁਲਾਜ਼ਮ ਮਨਾ ਨਹੀਂ ਕਰਦਾ। ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਸਵੇਰੇ ਵੀ ਆਪਾਂ ਕੰਮ ਕਰਨਾ। ਅੱਜ ਰਾਤ ਵੀ ਸਾਰਾ ਬਾਰਾਂ ਇੱਕ ਦੋ ਵਜੇ ਤੱਕ ਜਿੰਨਾ ਟਾਈਮ ਲਾਉਣਾ ਪਿਆ ਅੱਜ ਵੀ ਲਗਾਵਾਂਗੇ, ਤੇ ਕੱਲ੍ਹ ਵੀ ਸਾਰਾ ਦਿਨ ਮਾਰਨਿੰਗ ਤੇ ਕੱਲ੍ਹ ਸ਼ਾਮ ਤੱਕ ਆਸ ਹੈ ਵੀ ਕੂੜਾ ਜਿਹੜਾ ਇੱਕ ਵਾਰੀ ਗੁਰਦਾਸਪੁਰ ਜਿਹੜਾ ਕੂੜਾ ਫ੍ਰੀ ਕਰ ਦਿੱਤਾ ਜਾਊਗਾ।
ਬਿਲਕੁਲ, ਇਹ ਸਨ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਤੇ ਉਹਨਾਂ ਦੇ ਭਰਾ ਬਲਜੀਤ ਸਿੰਘ ਪਾਹੜਾ, ਜੋ ਕਿ ਨਗਰ ਕੌਂਸਲ ਦੇ ਪ੍ਰਧਾਨ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅੱਜ ਜਿਹੜੀ ਹੜਤਾਲ ਵਾ ਉਹ ਵਰਕਰ ਦੀ ਜਿਹੜੀ ਖਤਮ ਕਰ ਦਿੱਤੀ ਗਈ ਆ। ਅੱਜ ਤੋਂ ਹੀ ਸ਼ਹਿਰ ਦਾ ਜਿਹੜਾ ਕੂੜਾ ਵਾ ਉਹ ਦੂਜੀ ਜਗ੍ਹਾ ਸ਼ਿਫਟ ਕਰ ਦਿੱਤਾ ਜਾਵੇਗਾ, ਤਾਂ ਜੋ ਸ਼ਹਿਰ ਵਾਸੀਆਂ ਨੂੰ ਕੋਈ ਵੀ ਸਮੱਸਿਆ ਪੇਸ਼ ਨਾ ਆਏ। ਨਾਲ ਹੀ ਵਿਧਾਇਕ ਪਾਹੜਾ ਨੇ ਕਿਹਾ ਕਿ ਇਸ ਦੇ ਉੱਪਰ ਇਹਨਾਂ ਨੇ ਕੋਈ ਸਿਆਸਤ ਜਿਹੜੀ ਹੈ ਨਹੀਂ ਕੀਤੀ ਹੈਗੀ, ਸਗੋਂ ਉਹ ਆਪ ਜਿਹੜਾ ਹੁਣ ਬਦਲਵਾਂ ਹੱਲ ਜਿਹੜਾ ਵਾ ਇਸ ਕੂੜੇ ਦਾ ਲੱਭਿਆ ਹੈਗਾ। ਇੱਕ ਹਫ਼ਤੇ ਤੋਂ ਬਾਅਦ ਡੀਸੀ ਗੁਰਦਾਸਪੁਰ ਨੂੰ ਇਸ ਦਾ ਪ੍ਰਬੰਧ ਆਪ ਕਰਨਾ ਪਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।